ਸੋ ਅ, ਡਾਕਟਰ ਸਾਹਿਬ, ਜਿਵੇਂ ਕਿ ਅ, ਪੰਜਾਬ ਪੱਧਰ ਤੇ ਅ, ਜਿਹੜੇ ਪੰਜਾਬ ਦਾ ਕੋਟਾ ਹੈ, ਬੀਬੀਐਮਬੀ ਦੇ ਵਿੱਚ ਵੱਡੀਆਂ ਸੀਟਾਂ ਖਾਲੀ ਹੈਗੀਆਂ ਤੇ ਤੁਹਾਡਾ ਮੂੰਹ ਮੁੱਖ ਮੰਤਰੀ ਦੇ ਵੀ ਕੰਨ ਦੇ ਕੋਲ ਹੈ ਔਰ ਇੱਥੋਂ ਦੇ ਮੰਤਰੀ ਦੇ ਕੰਨ ਦੇ ਕੋਲ ਹੈ, ਤੇ ਕੀ ਜਿਹੜਾ ਰੰਗਲਾ ਨੰਗਲ ਬਣਾਉਣ ਦੀ ਰੰਗ, ਮੇਰੀ ਬੇਨਤੀ ਸੁਣੋ, ਰੰਗਲਾ ਨੰਗਲ ਬਣਾਉਣ ਦੀ ਗੱਲ ਕਰਦੇ ਹੋ, ਉਹ ਕਬਜ਼ੇ ਛਡਾ ਕੇ ਆ ਕਿ ਵਾਧੂ ਭਰਤੀ ਕਰਵਾ ਕੇ ਬਣੇਗਾ?
ਤੁਸੀਂ ਦੇਖੋ, ਮੈਂ ਦੱਸਦਾ, ਮੈਂ ਤੁਹਾਨੂੰ ਦੱਸਦਾ, ਸੁਣੋ ਮੇਰੀ ਗੱਲ, ਮੈਂ ਤੁਹਾਨੂੰ ਦੱਸਦਾ ਸਰ, ਚਾਰ ਸਟੇਟਾਂ ਐ, ਸਭ ਤੋਂ ਵੱਧ ਹੱਕ ਪੰਜਾਬ ਦਾ ਹੈ।
ਜੀ। ਜੀ। ਜੀ।
ਇਹ ਤਿੰਨੇ ਸਟੇਟਾਂ ਬਾਕੀ ਮਤਾ ਪਾ ਲੈਂਦੀ ਆ। ਇਹ ਵੀ ਪੰਚਾਇਤ ਦੀ ਤਰ੍ਹਾਂ ਹੀ ਹੁੰਦਾ, ਜਿੱਧਰ ਪੰਜ ਪੰਚ ਹੋਣ ਉਧਰ ਗੱਲ ਬਣ ਜਾਂਦੀ।
ਜੀ।
ਜਿਹੜਾ ਸਰਪੰਚ ਵਿਚਾਰਾ ਪਿੱਟੀ ਜਾਵੇ, ਉਹਨੂੰ ਕੋਈ ਨਹੀਂ ਪੁੱਛਦਾ। ਅੱਜ ਤੱਕ ਸਰਪੰਚ ਜਿਹੜਾ ਗਾ ਪੰਜਾਬ ਦਾ, ਮੁੱਖ ਮੰਤਰੀ ਵੀ ਸਰਪੰਚ ਹੈ ਪੰਜਾਬ ਦਾ, ਉਹਨਾਂ ਨੇ ਕਦੀ ਪੁੱਛਿਆ ਨਹੀਂ ਇਹਨਾਂ ਨੂੰ।
ਜੀ।
ਹੁਣ ਸਰਪੰਚ ਨੂੰ ਜਾਗ ਆ ਗਈ, ਮੁੱਖ ਮੰਤਰੀ ਨੂੰ ਜਾਗ ਆ ਗਈ, ਹੁਣ ਆਪਣੀ ਜ਼ਮੀਨ ਨਹੀਂ ਛੱਡਾਂਗੇ, ਨਾ ਆਪਣੀਆਂ ਨੌਕਰੀਆਂ ਛੱਡਾਂਗੇ। ਇਹ ਬਣਦੇ ਹਿੱਸੇ ਨੂੰ ਬਾਹਰੋਂ ਚੰਡੀਗੜ੍ਹ ਇਹਨਾਂ ਨੇ, ਨੇਪਾਲ ਦਾ ਜਿਹੜਾ ਰਾਜਾ ਸੀ ਉਹਨੂੰ ਕੋਈ ਪਾਵਰ ਨਹੀਂ, ਪਰ ਕੁਰਸੀ 'ਤੇ ਬੈਠਦਾ ਸੀ ਤਾਂ ਬੜਾ ਚੌੜਾ ਹੋ ਗਏ ਹੈ, ਕੱਖ ਨਹੀਂ ਸੀ। ਇਵੇਂ ਬੀਬੀਐਮਬੀ ਕੱਖ ਵੀ ਨਹੀਂ ਹੈ ਸਰ, ਇੱਕ ਪੈਸੇ ਦੀ ਵੈਲਿਊ ਨਹੀਂ ਇਹਨਾਂ ਦੀ। ਵੈਲਿਊ ਹੁਣ ਜਗਾਣੀ ਆਪਾਂ ਪੰਜਾਬ ਦੀ। ਪੰਜਾਬ ਦੀ ਵੈਲਿਊ ਜਗਾਉਣ ਵਾਸਤੇ ਕੁਝ ਬੇਈਮਾਨ ਪੰਜਾਬ ਦੇ ਲੋਕ ਵੀ ਨੇ ਜਿਹੜੇ ਅੱਜ ਵੀ ਬੀਬੀਐਮਬੀ ਦਾ ਗੁਣਗਾਨ ਕਰਦੇ ਨੇ। ਤੁਸੀਂ ਪੁੱਛੋ ਮਾਈਕ ਤੇ ਅੱਜ ਸ਼ਾਮ ਨੂੰ, ਅਲੀ ਬਾਬਾ ਚਾਲੀ ਚਾਲੀ ਨਹੀਂ ਸਰ, ਸਤਾਰਾਂ ਹੈ, ਹਾਂ ਸਤਾਰਾਂ ਸਾਧ, ਦੋ ਹੋਰ ਵੀ ਨੇ ਚੋਰ, ਕਹਿਣ ਪਰ ਤਕਲੀਫ ਹੁੰਦੀ। ਪੁੱਛੋ ਸਰ,
ਨਹੀਂ, ਜਿਹੜੀ ਤੁਹਾਡੇ ਬਿਲਕੁਲ ਕਲੀਨਿਕ ਦੇ ਸਾਹਮਣੇ ਕਦੰਬਾ ਟੂਰਿਸਟ ਹੈ, ਉਹਦੀ ਲੜਾਈ ਕਿੱਥੇ ਰੁਕ ਗਈ?
ਮੈਂ ਦੱਸ ਦੇਣਾ, ਸੁਣ ਲਓ ਗੱਲ, ਮੇਰੀ ਗੱਲ ਸੁਣੋ, ਨੋਟ ਕਰ ਲਿਓ ਤੁਸੀਂ।
ਜੀ।
ਕਦੰਬਾ ਟੂਰਿਸਟ ਪਤਾ ਕਿਆ ਸੀ?
ਜੀ।
ਕਿਆ ਸੀ ਪੁੱਛੋ ਮੈਨੂੰ।
ਦੱਸੋ।
ਪੰਜਾਬ ਸਰਕਾਰ ਦਾ, ਉਹਦੀ ਮਿਊਟੇਸ਼ਨ ਕਲੀਅਰ ਨਹੀਂ ਸੀ।
ਜੀ। ਹੂੰ।
ਅੱਜ ਪੰਜਾਬ ਸਰਕਾਰ ਦੇ ਨਾਮ ਹੈ ਉਹ।
ਜੀ।
ਸਭ ਤੋਂ ਪਹਿਲਾਂ ਉਹੀ ਕਰਨਾ, ਐਦਾਂ ਦੀ ਚੀਜ਼ ਲੈ ਕੇ ਆਵਾਂਗੇ, ਤੁਹਾਡੇ ਚੈਨਲ ਤੇ ਇੰਟਰਵਿਊ ਦੇਵਾਂਗੇ, ਤੁਸੀਂ ਯਾਦ ਰੱਖੋਗੇ ਉਸ ਗੱਲ ਨੂੰ।
ਜੀ।
ਤੁਹਾਡੇ ਚੈਨਲ ਤੇ ਹੀ ਦੱਸੂਗਾ ਕੀ ਬਣਨਾ, ਇਹ ਰਿਕਾਰਡ ਕਰ ਲੈ YouTube ਦੇ ਵਿੱਚ।
ਜੀ। ਪਰ
ਬਹੁਤ ਵਧੀਆ ਚੀਜ਼ ਬਣਾਵਾਂਗੇ, ਸੁਪਨੇ ਤੋੜ ਦੇਵਾਂਗੇ ਉਹਨਾਂ ਲੋਕਾਂ ਜਿਹਨੂੰ ਨੀਂਦ ਨਹੀਂ ਵੀ ਹਾਏ ਕੰਮ ਕਿੱਦਾਂ ਵਧੀਆ ਹੋਇਆ ਕਰਦਾ, ਹੁਣ ਹੋਊ ਵਧੀਆ ਕੰਮ।
ਕੌਂਸਲ ਦੀ ਮੀਟਿੰਗ ਸੀਗੀ ਜਿਹੜੀ ਮਹੀਨਾ ਦੀ ਹੁੰਦੀ ਆ, ਉਹਨਾਂ ਨੇ ਦੋਸ਼ ਲਾਏ ਕਿ ਮੰਤਰੀ ਸਾਹਿਬ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮ ਰੋਕੀ ਬੈਠੇ ਨੇ।
ਸ਼ਹਿਰ ਦੀ ਡਿਵੈਲਪਮੈਂਟ ਦਾ ਕੰਮ ਹੀ ਰੁਕਿਆ, ਇਹਨਾਂ ਦੇ ਤੋਰੀ ਫੁਲਕੇ ਦਾ ਕੰਮ ਰੁਕ ਗਿਆ।
ਜੀ। ਜੀ।
ਨੰਗਲ ਦੀਆਂ ਲਾਈਟਾਂ ਫਿਊਜ਼ ਬੰਦ, ਖੰਭੇ ਟੁੱਟ ਗਏ, ਪੇਵਰ ਪੱਟ ਕੇ ਦੁਬਾਰਾ ਲਾ ਲੇ, ਫੇਰ ਖਾ ਲੇ।
ਹੂੰ।
ਕੋਈ ਜਿੰਕ ਚੋਰ, ਕੋਈ ਕੁੱਤਿਆਂ ਦੀ ਨਸਬੰਦੀ ਚੋਰ, ਬਹੱਤਰ ਹਜ਼ਾਰ ਰੁਪਏ ਕੁੱਤਿਆਂ ਦੀ ਨਸਬੰਦੀ ਨੰਗਲ ਦੀ। ਪੁੱਛੋ ਕਿੱਥੇ ਕੀਤੀ, ਕਿਹੜੇ ਕੁੱਤੇ ਦੀ ਨਸਬੰਦੀ ਕੀਤੀ ਹੈ? ਕੁੱਤੇ ਸੁਣੋ ਗੱਲ ਮੇਰੀ ਤੁਸੀਂ, ਉਹ ਜਿੰਕ ਚੋਰ, ਰੀਲਾਂ ਚੋਰ, ਸੂਈ ਧਾਗੇ ਚੋਰ, ਅੰਬ ਚੋਰ। ਉਹ ਗੱਲ ਸੁਣੋ, ਇੱਕ ਕੋਠੀ ਅੰਬ ਚੋਰ, ਇੱਥੇ ਅੰਬ ਚੋਰ। ਜਿੱਦਣ ਮੇਰਾ ਦਿਲ ਕਰਨਾ ਤਾਲਾ ਲਾ ਲਊ ਉਸ ਕੋਠੀ ਨੂੰ ਮੈਂ, ਮੇਰਾ ਮਨ ਨਹੀਂ ਖਰਾਬ ਹੋਇਆ ਜੇ। ਅੰਬ ਚੋਰ, ਮੁੱਛਾਂ ਬੜ ਬੜੀਆਂ, ਮੇਰੇ ਤੋਂ ਵੀ ਬੜੀਆਂ ਉਹਦੀਆਂ। ਕੌਣ ਹੈ ਸਾਰੇ ਇੱਥੇ ਦਾ? ਪੁੱਛੋ ਜਾ ਕੇ ਗੱਲਬਾਤ। ਅੰਬ ਚੋਰ, ਅਗਲੀ ਗੱਲ ਸੁਣ ਲਓ, ਪੇਵਰ ਚੋਰ, ਜਿੰਕ ਚੋਰ, ਅੰਬ ਚੋਰ, ਸੂਈ ਧਾਗਾ ਚੋਰ, ਲੀਕਾਂ ਚੋਰ, ਕਿੱਥੋਂ ਦੀ ਗੱਲ ਕਰਨਗੇ ਸਾਰੇ?
ਇੰਨਾ ਟਾਈਮ ਕਿਉਂ ਲੱਗ ਗਿਆ ਤੁਹਾਨੂੰ?
ਟਾਈਮ ਨਹੀਂ ਲੱਗਿਆ, ਟਾਈਮ ਉਹ ਗੱਲ ਸੁਣੋ, ਮਹਾਭਾਰਤ ਸ਼ੁਰੂ ਹੋਣਾ, ਕ੍ਰਿਸ਼ਨ ਮਹਾਰਾਜ ਨੇ ਬਹੁਤ ਮੀਟਿੰਗਾਂ ਕਰਾਈਆਂ, ਪਰ ਜਦ ਵਕਤ ਆ ਤਾਂ ਉਡਾਤੇ ਸਾਰੇ, ਵਕਤ ਹੀ ਹੁਣ ਆਇਆ ਸਰ।
ਸਰਕਾਰ ਆਈ ਨੂੰ ਤਿੰਨ ਸਾਲ ਹੋ ਸਰਕਾਰ ਆਈ ਨੂੰ ਤਿੰਨ ਸਾਲ ਹੋ ਗਏ। ਜੀ।
ਵਕਤ ਹੋਣਾ ਹੈ।
ਇਹ ਹੋਸ਼ ਹੋਣਾ ਹੀ ਹੋਸ਼ ਹੋਣਾ ਹੀ ਤਿੰਨ, ਹਾਂਜੀ, ਨਹੀਂ, ਵਕਤ ਤਿੰਨ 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 ਸਾਲ ਹੋ ਗਏ।
ਹੈ ਹੋਸ਼ ਨਹੀਂ, ਵਕਤ ਆਇਆ, ਹੋਸ਼ ਬਹੁਤ ਦੇਰ ਦੀ ਹੈ। ਉਹ ਤੁਹਾਡੇ ਚੈਨਲ ਨੂੰ ਵੀ ਹੋਸ਼ ਹੋਣਾ ਆਈ ਯਾਰ, ਪਹਿਲਾਂ ਤੁਹਾਨੂੰ ਵੀ ਹੋਸ਼ ਨਹੀਂ ਸੀ।
ਉਹ ਨਹੀਂ ਨਹੀਂ ਨਹੀਂ, ਸਾਨੂੰ ਤਾਂ ਹੋਸ਼ ਸੀਗੀ।
ਕਿਆ ਬਾਤ ਹੈ, ਤੁਸੀਂ ਪੁੱਛਿਆ ਨਹੀਂ ਗੱਲ ਕਦੇ, ਤੁਸੀਂ ਨਹੀਂ ਪੁੱਛਿਆ ਕਦੇ ਵੀ।
ਅੱਜ ਅੱਜ ਡਾਕਟਰ ਸਾਹਿਬ ਅੱਜ ਹੀ ਫੋਰਮ 'ਚ ਆਏ ਤੁਸੀਂ, ਫੋਰਮ 'ਚ ਅੱਜ ਆਏ। ਲੋਕਾਂ ਨੂੰ ਹੁਣ ਭਾਜੀ ਪੰਗਾ ਲੋਕਾਂ ਨੂੰ ਲੋਕਾਂ ਨੂੰ ਦੇਖੋ ਡਾਕਟਰ ਡਾਕਟਰ ਸੰਜੀਵ ਗੌਤਮ ਜੀ।
ਉਹ ਫੋਨ 'ਚ ਨਹੀਂ, ਓਏ ਗੱਲ ਸੁਣੋ, ਫੋਨ 'ਚ ਨਹੀਂ, ਸੁਣੋ ਗੱਲ ਮੇਰੀ, ਉਹ ਗੱਲ ਸੁਣੋ। ਬੈਟਸਮੈਨ ਮੈਂ ਬੜੇ ਟੌਪ ਦਾ, ਪਰ ਮੈਨੂੰ ਐਂਟਰ ਹੁਣ ਹੋਇਆ ਮੈਂ ਆ, ਮੇਰੀ ਇੰਡੀਆ ਦੀ ਟੀਮ 'ਚ ਐਂਟਰੀ ਹੁਣ ਹੋਈ ਹੈ। ਰੱਖ ਲਿਓ ਗੱਲਬਾਤ, ਛੱਡਣਾ ਨਹੀਂ।
ਨਹੀਂ ਡਾਕਟਰ ਸਾਹਿਬ, ਡਾਕਟਰ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਸਾਹਿਬ, ਲੋਕੀ ਤਾਂ ਡਾਕਟਰ ਸੰਜੀਵ ਗੌਤਮ ਨੂੰ ਇੱਕ ਭੋਲਾ ਤੇ ਬਹੁਤ ਹੀ ਸ਼ਰੀਫ ਸਮਝੀ ਬੈਠੇ ਸੀਗੇ ਕਿ ਡਾਕਟਰ ਸਾਹਿਬ ਸਿਰਫ ਦਵਾਈਆਂ ਦਾ ਕੰਮ ਕਰਦੇ ਨੇ, ਪਰ ਅਸਲੀ ਰੋਲ ਜਿੱਦਣ ਤੁਸੀਂ ਸਿਨੇਮਾ ਸਿਨੇਮਾ ਵਾਲਾ ਹਾਂਜੀ
ਮੈਨੂੰ ਤਕਲੀਫ ਮੈਨੂੰ ਤਕਲੀਫ ਤਕਲੀਫ ਉਦਣ ਹੋਈ ਜਦੋਂ ਓਬਾਮਾ ਦੇ ਵਿੱਚ ਸਾਡੇ ਸ਼ਰੀਫ ਲੋਕ ਮਾਰਤੇ ਇਹਨਾਂ ਨੇ।
ਜੀ
ਇਹ ਕਿਹਨੇ ਮਾਰੇ? ਕਿਹਦੀ ਜ਼ਿੰਮੇਵਾਰੀ ਸੀ ਰਾਖੀ ਕਰਨ ਦੀ? ਇਹ ਪੰਜਾਬ ਦੇ ਨਾਲ ਕਰਨੀ ਸੀ, ਇਹ ਸੈਂਟਰ ਨੇ ਕਰਨੀ ਸੀ। ਸਾਡੀ ਅੱਖ ਉਦੋਂ ਤਕਲੀਫ ਹੋਈ ਜਦੋਂ ਓਬਾਮਾ ਦੇ ਵਿੱਚ ਇੱਕ ਸ਼ਰੀਫ ਲੋਕ ਚਾਲੀ ਮਾਰਤੇ। ਕੌਣ ਜ਼ਿੰਮੇਵਾਰ ਆ ਉਹਦਾ?
ਜੀ
ਭਗਵੰਤ ਮਾਨ ਜ਼ਿੰਮੇਵਾਰ ਹੈ।
ਜੀ
ਸਾਡੇ ਤਾਂ ਨੌਜਵਾਨ ਫੌਜੀ ਮਰ ਰਹੇ ਨੇ, ਪੁੱਛੋ ਉਹਨਾਂ ਨੂੰ ਸੈਂਟਰ ਵਾਲਿਆਂ ਨੂੰ ਕਿਹਨੇ ਮਰਵਾਏ ਲੋਕ ਉਹ?
ਜੀ।
ਪਾਕਿਸਤਾਨ ਨੂੰ ਕਹੀ ਜਾਂਦੇ ਉਡਾ ਦੇ, ਕਦੋਂ ਉਡਾਉਣਾ ਸਰ ਪਾਕਿਸਤਾਨ ਨਾਲ, ਕਦੋਂ ਲੜਾਈ ਕਰਨੀ? ਉਦਾਂ ਹੀ ਗਿੱਟ ਮਿੱਟ ਗਿੱਟ ਮਿੱਟ, ਲੈਣਾ ਨਾ ਦੇਣਾ, ਕਰੋ ਦਾ ਹਮਲਾ ਉਹਦੇ ਪਰ। ਜੇ ਤੁਹਾਡੀ ਡਾਇਲੋਗ ਚੱਲਦਾ ਹੈ, ਪਿਛਲੇ ਸੱਤਰ ਸਾਲ ਤੋਂ ਡਾਇਲੋਗ ਚੱਲਦਾ, ਉੱਨੀ ਸੌ ਸੰਤਾਲੀ ਤੋਂ ਹੁਣ ਤੱਕ ਡਾਇਲੋਗ ਖਤਮ ਹੀ ਨਹੀਂ ਹੋਇਆ। ਉਹ ਲੋਕ ਪੁੱਛਦੇ ਨੇ, ਜਵਾਬ ਮੰਗਦੇ ਨੇ। ਇਸ ਕਰਕੇ ਜਦੋਂ ਤਕਲੀਫ ਹੁੰਦੀ ਸਾਡੇ ਹਿੰਦੁਸਤਾਨ ਦੇ ਲੋਕਾਂ ਨੂੰ, ਨਿਹੱਥੇ ਲੋਕਾਂ ਨੂੰ, ਬੇਕਸੂਰ ਲੋਕਾਂ ਨੂੰ, ਟੂਰਿਸਟ ਦੇ ਲੋਕਾਂ ਨੂੰ ਤੁਸੀਂ ਮਾਰਦੇ ਹੋ, ਤਾਂ ਸਾਡੇ ਵਰਗੇ ਲੋਕ ਅਗਰ ਨਹੀਂ ਜੰਮਣਗੇ, ਨਹੀਂ ਜਾਗਣਗੇ, ਦੁਰ ਲਾਹਨਤ ਸਾਡੇ ਉੱਤੇ ਵੀ। ਸਰ ਗੱਲ ਕਾਹਦੀ ਕਰਦੇ ਹੋ?
ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ। ਸੋ ਪੰਜਾਬ ਦੇ ਪਾਣੀ ਦੀ ਰਾਖੀ ਕਰਨ ਵਾਸਤੇ ਆਮ ਆਦਮੀ ਪਾਰਟੀ ਪਿਛਲੇ ਦਿਨਾਂ ਤੋਂ ਲਗਾਤਾਰ ਨੰਗਲ ਡਿਵੀਜ਼ਨ ਦੇ ਉੱਤੇ ਧਰਨਾ ਪ੍ਰਦਰਸ਼ਨ ਕਰ ਰਹੀ ਆ ਔਰ ਡਾਕਟਰ ਸੰਜੀਵ ਗੌਤਮ ਨੇ ਜਿੱਥੇ ਨਗਰ ਕੌਂਸਲ ਨੂੰ ਕੜੇ ਹੱਥੀ ਲਿਆ, ਉੱਥੇ ਹੀ ਬੀਬੀਐਮਬੀ ਤੇ ਤਿੱਖੇ ਪ੍ਰਹਾਰ ਵੀ ਕੀਤੇ। ਹੁਣ ਦੇਖਣਾ ਇਹ ਹੋਏਗਾ ਕਿ ਡਾਕਟਰ ਸੰਜੀਵ ਗੌਤਮ ਆਮ ਆਦਮੀ ਪਾਰਟੀ 'ਚ ਰਹਿੰਦਿਆਂ ਹੋਇਆਂ ਲੋਕਾਂ ਦੀ ਜਿਹੜੀ ਸ਼ਹਿਰ ਨੂੰ ਵਸਾਉਣ ਦੀ ਮੰਗ ਹੈ, ਪੰਜਾਬ ਕੋਟੇ ਦੀਆਂ ਜਿਹੜੀਆਂ ਭਰਤੀਆਂ, ਉਹ ਕਿੰਨੀ ਛੇਤੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਹੱਲ ਕਰਵਾ ਕੇ ਨੰਗਲ ਨੂੰ ਸੱਚ ਦੇ ਵਿੱਚ ਰੰਗਲਾ ਨੰਗਲ ਤੇ ਰੰਗਲਾ ਪੰਜਾਬ ਬਣਾਉਣ ਵਿੱਚ ਮਦਦਗਾਰ ਹੋਣਗੇ।
ਹੈਡਿੰਗ ਇਹ ਵੀ ਨਾਲ ਬਣਾਇਓ। ਮੈਂ ਤੁਹਾਡੀ ਗੱਲ ਟੋਕਣ ਲੱਗਿਆ, ਜ਼ਮੀਨ ਦਾ ਜ਼ਮੀਨ ਦਾ ਵੀ, ਪਾਣੀਆਂ ਦੀ ਵੀ, ਸਾਰੀਆਂ ਚੀਜ਼ਾਂ ਦੀ ਗੱਲ ਮੈਂ ਇਕੱਲੇ ਨੌਕਰੀ, ਸਾਰੀਆਂ ਚੀਜ਼ਾਂ ਦੀ।
ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, ਨੰਗਲ ਡੈਮ। ਧੰਨਵਾਦ।